ਤੋਂ ਕੱਢ ਤੋਂ, ਜਦ ਕਿ ਮੇਰੇ ਡੈਡੀ ਤੇ ਕੋਈ ਐਨਡੀਪੀਐਸ ਦਾ ਪਰਚਾ ਹੀ ਹੈ ਨਹੀਂ। ਅਸੀਂ ਢਾਣ ਵਾਲੀ ਗੱਲ, ਫਿਰ ਇੱਕ ਦਿਨ ਤਾਂ ਇੱਕ ਦਿਨ ਦਾ ਤਾਂ ਦਿੰਦੇ ਆ ਨਾ। ਕਿੱਥੇ ਲਗਾਇਆ? ਪੁਲਿਸ ਨੂੰ ਭੇਜਿਆ, ਕਮੇਟੀ ਵੱਲੋਂ ਭੇਜਦੇ ਤੁਸੀਂ ਕਿਸੇ ਨੂੰ? ਤਾਂ ਹਾਂ, ਤੇਰੇ ਤੇ ਜਾ ਕੋਈ ਉਹ ਨਸ਼ੇ ਦੇ ਪਰਚੇ 'ਚ ਨਾਮ ਜਾਪਤਾ ਕੀਤਾ ਉਹਨੇ, ਨਸ਼ੇ ਦਾ ਪਰਚਾ ਨਹੀਂ ਪਾਇਆ।
ਇਹਦੇ ਨਸ਼ੇ ਦਾ ਨਸ਼ੇ ਦਾ ਪਰ- ਪਰਚਾ ਜੀ।
ਇਹ ਜੋ ਤਸਵੀਰਾਂ ਤੁਸੀਂ ਦਰਪਣ Ludhiana ਦੇ ਰਾਹੀਂ ਆਪਣੇ ਦੇਖ ਰਹੇ ਹੋ, ਜਗਰਾਉਂ ਦੇ ਰਾਣੀ ਵਾਲਾ ਖੂਹ ਦੀਆਂ ਨੇ, ਜਿੱਥੇ ਨਗਰ ਕੌਂਸਲ ਤੇ Ludhiana ਦਿਹਾਤੀ ਪੁਲਿਸ ਵੱਲੋਂ ਇੱਕ ਮਕਾਨ ਨੂੰ ਢਾਹ ਢੇਰੀ ਕਰਨ ਦੇ ਲਈ
ਔਰ ਤੁਹਾਨੂੰ ਤਾਂ ਇੱਥੇ ਕੇਸ ਲਾਇਆ ਹੋਇਆ। ਤੁਸੀਂ ਮੈਨੂੰ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਸਾਨੂੰ ਅੱਜ ਹੀ ਦੱਸਿਆ, ਉਦੋਂ ਪਹਿਲਾਂ ਕਿਸੇ ਨੇ ਕੋਈ ਨੋਟਿਸ ਨਹੀਂ ਦਿੱਤਾ। ਨਹੀਂ, ਕੋਰਟ ਅੱਜ ਸਾਨੂੰ ਕਿਹਾ ਵੀ ਮੇਰੇ ਡੈਡੀ ਦੇ ਨਾਮ ਦੇ ਉੱਤੇ ਘਰ ਆ ਤਾਂ ਢਾਣਾ। ਕੋਈ ਸਾਨੂੰ ਨੋਟਿਸ ਨਹੀਂ ਆਇਆ।
ਆਇਆ ਗਿਆ ਹੈ।
ਮੇਰੇ ਭਰਾ ਦੇ ਨਾਮ ਤੇ ਅਸੀਂ ਜਾ ਕੇ ਕਮੇਟੀ 'ਚ ਸਾਰੀ ਗੱਲ ਕਰਕੇ, ਸਾਰੇ ਫਾਰਮ ਦਿਖਾ ਕੇ ਆਏ ਆ, ਸਾਰੀ ਚੀਜ਼ ਕਰਕੇ ਆਏ ਆ।
ਤੇ
ਉਹਨਾਂ ਨੇ ਕਿਹਾ ਵੀ ਚਲੋ ਠੀਕ ਆ, ਗੱਲ ਖਤਮ ਹੋ ਗਈ। ਉਸ ਤੋਂ ਬਾਅਦ 'ਚ ਅੱਜ ਮੇਰੇ ਡੈਡੀ ਦੇ ਨਾਮ ਦੇ ਉੱਤੋਂ ਕੱਢ ਤੋਂ, ਜਦ ਕਿ ਮੇਰੇ ਡੈਡੀ ਤੇ ਕੋਈ ਐਨਡੀਪੀਐਸ ਦਾ ਪਰਚਾ ਹੀ ਹੈ ਨਹੀਂ।
ਨੋਟਿਸ ਪਹਿਲਾਂ ਕੱ- ਕੱਢੇ ਹੋਏ ਆ ਜੀ ਨਗਰ ਕੌਂਸਲ ਵੱਲੋਂ? ਕਿੰਨੇ ਕਿੰਨੇ ਨੋਟਿਸ?
ਹਾਂਜੀ, ਦੱਸੋ, ਮੇਰੇ ਡੈਡੀ ਦੇ ਨਾਮ ਤੇ ਆ ਤੇ ਅਜੇ ਦਾ ਤਾਂ ਕੋਈ ਰੌਲਾ ਹੀ ਨਹੀਂ ਇਹ 'ਚ।
ਨਹੀਂ, ਅਜੇ ਦੇ ਨਾਮ ਤੇ ਕੱਢੇ ਹੋਏ।
ਕਿੰਨੇ ਨੋਟਿਸ ਕੱਢੇ ਹੋਏ ਜੀ?
ਤਿੰਨ ਨੋਟਸ ਕੱਢੇ ਹੋਏ।
ਹੁਣੀ ਕਹਿ ਰਹੇ ਆ ਕਾਕੇ ਡੌਨ ਦਾ ਘਰ ਇਹ।
ਤਿੰਨ ਨੋਟਿਸ।
ਦਿਖਾਈਓ ਸਾਨੂੰ, ਸਾਡੇ ਉੱਥੇ ਕਿੱਥੇ ਲੱਗੇ ਆ ਉਹ? ਜਿਹੜਾ ਇਹ ਜਾ ਕੇ ਉੱਥੇ ਸਾਰੇ ਫਾਰਮ ਵਗੈਰਾ ਜਮ੍ਹਾਂ ਕਰਵਾ ਕੇ ਆਂਦੇ ਸੀ, ਉਹ ਕੌਣ ਸੀਗੇ ਜਿਨ੍ਹਾਂ ਨੇ ਐਕਸੈਪਟ ਕੀਤਾ ਸੀ?
ਆਹ ਦੇਖੋ ਜੀ, ਆਹ ਨੋਟਸ ਪਹਿਲਾਂ ਇੱਕ ਚਸਪਾ ਕੀਤਾ ਗਿਆ ਇਹਨਾਂ ਦੇ, ਠੀਕ ਹੈ ਜੀ। ਉਸ ਤੋਂ ਬਾਅਦ ਨੋਟਸ ਇਹਨਾਂ ਨੇ ਰਮਨਦੀਪ ਕੌਰ ਨੇ ਰਿਸੀਵ ਕੀਤਾ ਹੋਇਆ।
ਸਰ,
ਰਮਨਦੀਪ ਕੌਰ ਕੌਣ ਆ?
ਉਸ ਤੋਂ ਬਾਅਦ ਅਜੇ
ਜਦੋਂ ਇਹ ਤੋਂ ਬਾਅਦ
ਰਮਨਦੀਪ ਕੌਰ ਕੌਣ ਹੈ ਜੀ?
ਸੁਨਾ ਸੁਨੀਤਾ ਰਾਣੀ
ਵਿੱਚ ਜਦੋਂ ਇਹ ਜਾ ਕੇ ਸਾਰੇ ਡਾਕੂਮੈਂਟ ਦਿਖਾ ਕੇ ਆਏ ਆ, ਡਾਕੂਮੈਂਟ ਦਿਖਾ ਕੇ ਈਓ ਸਰ ਨੂੰ ਸਾਰੇ ਡਾਕੂਮੈਂਟ ਦਿਖਾਏ ਆ,
ਰਮਨਦੀਪ ਕੌਰ ਕੌਣ ਹੈ ਜੀ?
ਰਮਨਦੀਪ ਕੌਰ ਕੌਣ ਆ?
ਈਓ ਸਰ ਨੇ ਉਹ ਸਾਰੇ ਡਾਕੂਮੈਂਟ ਐਕਸੈਪਟ ਕੀਤੇ ਆ, ਸਾਰੀ ਚੀਜ਼ ਹੋ ਗਈ। ਫਿਰ ਉਸ ਤੋਂ ਬਾਅਦ ਚ ਹੁਣ ਜੇ ਤੁਸੀਂ ਢਾਣ ਵਾਲੀ ਗੱਲ, ਫਿਰ ਇੱਕ ਦਿਨ ਦਾ ਬੰਦੇ ਨੂੰ ਨੋਟਿਸ ਤਾਂ ਇੱਕ ਦਿਨ ਦਾ ਤਾਂ ਦਿੰਦੇ ਆ ਨਾ। ਕਿੱਥੇ ਲਗਾਇਆ? ਪੁਲਿਸ ਨੂੰ ਭੇਜਿਆ, ਕਮੇਟੀ ਵੱਲੋਂ ਭੇਜਦੇ ਤੁਸੀਂ ਕਿਸੇ ਨੂੰ?
ਰਮਨਦੀਪ ਕੌਰ ਕੌਣ ਆ?
ਮੇਰੀ ਭਾਬੀ,
ਉਹਨਾਂ ਦੇ ਸਾਈਨ ਹੈਗੇ ਆ ਫਾਰਮ ਤੇ?
ਉਹਨਾਂ ਨੂੰ ਪਤਾ ਹੋਊਗਾ ਵੱਧ।
ਉਹਨਾਂ ਨੇ ਕੀਤੇ ਹੋਏ ਸਾਈਨ ਦਿਖਾਏ ਉਹਨਾਂ ਨੇ।
ਹੈਗੇ ਜੀ, ਰਿਸੀਵ ਕੀਤੇ,
ਨਹੀਂ ਨਹੀਂ, ਤੁਸੀਂ ਕਹਿ ਰਹੇ ਹੋ ਵੀ ਮੇਰੇ ਭਰਾ ਵੱਲੋਂ ਆ, ਫਿਰ ਇਹ ਕਾਕੇ ਡੌਨ ਦੀ ਗੱਲ ਕਿੱਥੋਂ ਆਈ? ਕਾਕੇ ਡੌਨ ਤੇ ਤਾਂ ਕੋਈ ਪ- ਪਰਚਾ ਹੀ ਹੈ ਨਹੀਂ।
ਰਿਸੀਵ ਕੀਤੇ ਹੋਏ ਜੀ। ਉਹਦੇ ਬਾਅਦ ਸੁਨੀ ਅਹ ਸੁਨੀਤਾ ਰਾਣੀ ਨੇ ਕੀਤੇ ਹੋਏ।
ਕਮੇਟੀ ਤੇ ਜਾ ਕੇ ਗੱਲ ਕਰਕੇ ਆਇਆ, ਈਓ ਸਰ ਨਾਲ ਗੱਲ ਕੀਤੀ, ਈਓ ਸਰ ਨੇ ਕਿਹਾ ਵੀ ਹਾਂ ਠੀਕ ਆ, ਖਤਮ ਹੋ ਗਈ ਗੱਲ। ਉਸ ਤੋਂ ਬਾਅਦ ਅੱਜ ਜੇ ਤੁਸੀਂ ਸਾਨੂੰ ਕਹਿ ਰਹੇ ਹੋ ਇੰਨੇ ਅਰਜੈਂਟਲੀ ਟਾਈਮ ਤੇ, ਸਾਨੂੰ ਘੱਟੋ ਘੱਟ ਦੋ ਦਿਨ ਦਾ ਟਾਈਮ ਤਾਂ ਦਿੰਦੇ। ਦੋ ਦਿਨ ਦਾ ਤਾਂ ਕੋਈ ਜ਼ਿਆਦਾ, ਦੋ ਦਿਨ ਦਾ ਨਹੀਂ, ਇੱਕ ਦਿਨ ਤਾਂ ਦੋ।
ਸਾਨੂੰ ਤਾਂ ਜੀ ਪੁਲਿਸ ਵੱਲੋਂ ਕਿਹਾ ਗਿਆ ਸਤਾਰਾਂ ਤਰੀਕ ਨੂੰ ਡਿਮੋਲਿਸ਼ ਕਰ।
ਤੁਸੀਂ ਪੁਲਿਸ ਕਹਿ ਰਹੀ ਕਮੇਟੀ ਵੱਲੋਂ ਕਹਿ, ਕਮੇਟੀ ਕਹਿ ਰਹੀ ਪੁਲਿਸ ਵੱਲੋਂ ਕਹਿ, ਦੱਸੋ ਤੁਸੀਂ ਆਪ ਹੀ ਆਪਸ ਚ ਨਹੀਂ ਬਣਦੀ।
ਨਹੀਂ ਨਹੀਂ, ਜਸਤੀ ਕਿੱਥੇ ਆ?
ਹੁਣ ਜਿਹੜੇ ਸਾਡੇ ਕੋਲ ਆਰਡਰ ਆਏ ਹੋਏ ਉਹਨਾਂ ਦਾ ਕੀ ਕਰੀਏ, ਦੱਸੋ?
ਆਈ ਮਾੜਾ ਜਿਹਾ ਇੱਕ ਦੇਖਣਾ ਕੋਰਟ ਕੇਸ ਦਾ, ਇਹਨਾਂ ਕੋਲ ਕੀ ਆ। ਜਲਦੀ ਆ ਜਾਓ।
ਮੈਡਮ, ਕਾਰਵਾਈ ਹੋਊਗੀ ਅੱਜ ਇਹਨਾਂ ਤੇ?
ਦੇਖ ਰਹੇ ਹੋ, ਇਹ ਸਾਡੇ ਤਾਏ ਵੱਲੋਂ ਦਿੱਤੀ ਗਈ ਜਗ੍ਹਾ ਵਾ, ਪਹਿਲਾਂ ਹੀ ਪਾਈ ਹੋਈ ਆ ਸਾਰੀ।
ਦੇਖਦੇ ਹਾਂ ਜੀ, ਦੇਖ ਲੈਂਦੇ ਹਾਂ।
ਮੈਡਮ, ਤੁਹਾਡਾ ਨਾਮ ਕੀ ਹੈ ਜੀ?
ਅਸੀਂ ਕਮੇਟੀ ਵੱਲੋਂ ਆਏ।
ਨਾਮ ਕੀ ਹੈ ਜੀ? ਕੀ ਅਧਿਕਾਰ ਤੁਹਾਡੀ ਪੋਸਟ ਕੀ ਹੈ ਜੀ?
ਠੀਕ ਹੈ।
ਸਾਨੂੰ ਇੰਨਾ ਕੁ ਤਾਂ ਤੁਹਾਡਾ ਹੁਣ ਤਾਂ ਅਸੀਂ ਲੈ ਕੇ ਖੜੇ ਆ ਸਾਰਾ ਕੁਝ।
ਐਸਐਚਓ ਕੀ ਕਾਰਵਾਈ ਕਰਦਾ? ਐਸਐਚਓ ਸਾਹਿਬ ਨੇ ਹੀ ਕਿਹਾ।
ਉਹ ਕਹਿ ਰਿਹਾ ਕਮੇਟੀ ਵੱਲੋਂ ਆਰਡਰ ਆਇਆ।
ਸਾਡੇ ਵੱਲੋਂ ਕੋਈ ਆਰਡਰ ਨਹੀਂ, ਉਧਰੋਂ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਹਦਾਇਤ ਹੋਈ ਹੋਈ ਆ ਡੀਸੀ ਸਾਹਿਬ ਤੋਂ, ਡੀਸੀ ਸਾਹਿਬ ਤੋਂ ਸਾਨੂੰ ਹੋਈ ਆ। ਉਦੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਸਤਾਰਾਂ ਤਰੀਕ ਨੂੰ ਡਿਮੋਲਿਸ਼ ਕਰਨਾ।
ਅੱਛਾ, ਮਤਲਬ ਤੁਹਾਡੇ ਕੋਈ ਕਸੂਰ ਨਹੀਂ ਹੈਗਾ, ਇਹ ਸਾਰਾ ਪੁਲਿਸ ਪ੍ਰਸ਼ਾਸਨ ਕਰ ਰਹੀ ਹੈ, ਤੁਸੀਂ ਮੰਨ ਰਹੇ ਹੋ ਇਹ ਗੱਲ?
ਪੁਲਿਸ ਪ੍ਰਸ਼ਾਸਨ ਦੇ
ਇਹ 'ਚ ਨਗਰ ਕੌਂਸਲ ਦਾ ਰੋਲ ਕੋਈ ਨਹੀਂ।
ਰਾਜੇ ਬਹੁਤ ਵੱਡਾ ਸਵਾਲ ਖੜਾ ਕੀਤਾ ਤੁਸੀਂ ਕਿ ਪੁਲਿਸ
ਅਸੀਂ ਤਾਂ ਜੀ ਸਰ ਨਾਲ ਮਸ਼ੀਨਰੀ
ਸਾਰੇ ਅਸੀਂ
ਪ੍ਰਸ਼ਾਸਨ ਕਰ ਰਹੀ ਹੈ।
ਲੈ ਕੇ ਆਉਣੀ ਹੁੰਦੀ ਹੈ, ਇਹਨਾਂ ਦੇ ਨਾਲ ਹੀ ਆਉਣਾ।
ਨਾ ਆਪਦੇ ਵੱਲੋਂ ਨਾ, ਮੇਰੇ ਬ੍ਰਦਰ ਦੀ ਲਵ ਮੈਰਿਜ ਹੋਈ ਆ, ਅਸੀਂ ਪੁਲਿਸ ਖਿਲਾਫ ਕੇਸ ਲਾਇਆ ਸੀ।
ਨਹੀਂ, ਉਹ ਕਹਿ ਰਹੇ ਜੀ ਵੀ ਇਹ ਨਗਰ ਕੌਂਸਲ ਵਾਲਿਆਂ ਨੇ ਕਿਹਾ ਜੀ ਨਜਾਇਜ਼ ਪ੍ਰਾਪਰਟੀ ਆ, ਅਸੀਂ ਉਹ ਢਾਉਣੀ ਹੈ ਜੀ।
ਪੁਲਿਸ ਨੇ ਸਾਡੇ ਤੇ ਨਜਾਇਜ਼ ਪਰਚੇ ਪਾਏ ਆ ਐਨਡੀਪੀਐਸ ਦੇ, ਉਹ ਵੀ ਉਹਦੇ ਵਿੱਚ ਮੇਰੇ ਭਰਾ ਨੂੰ ਸਾਰੇ ਨਾਮ ਜਾਬਤਾ ਕੀਤਾ।
ਨਹੀਂ ਨਹੀਂ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਨਜਾਇਜ਼ ਪ੍ਰਾਪਰਟੀ ਹੈ, ਨਗਰ ਕੌਂਸਲ ਨੇ ਸਾਡੇ ਤੋਂ ਫੋਰਸ ਮੰਗੀ, ਅਸੀਂ ਫੋਰਸ ਪ੍ਰੋਵਾਈਡ ਕੀਤੀ ਹੈ।
ਮੇਰੇ ਭਰਾ ਦੀ ਸਾਰੀ ਗੱਲ ਖਤਮ ਹੋ ਗਈ, ਇਸ ਤੇ ਲਿਖਿਆ ਵੀ ਅਸੀਂ ਕੁਛ ਵੀ ਵੇਚਦੇ ਕੋਈ ਗੱਲ ਨਹੀਂ ਕਰਦੇਗੇ,
ਨਹੀਂ ਸਰ, ਉਹ ਕਹਿੰਦੇ ਅਸੀਂ ਤੁਹਾਡੇ ਕਹਿਣ ਤੇ ਆਏ ਜੀ।
ਮਤਲਬ ਇਹ 'ਚ ਨਗਰ ਕੌਂਸਲ ਦਾ ਕੋਈ ਰੋਲ ਨਹੀਂ।
ਸਾਡੇ ਤਾਂ ਝੂਠੇ ਪਰਚੇ ਪਾਏ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਡੈਡੀ ਦਾ ਨਾਮ ਸ਼ੁਰੂ ਕਰਤਾ।
ਨਗਰ ਕੌਂਸਲ ਕੁਝ ਨਹੀਂ ਕਰ ਸਕਦੀ ਹੈ ਜੀ।
ਕਿੰਨੇ ਪਰਚੇ ਕਿੰਨੇ ਆ ਜੀ?
ਪਹਿਲਾਂ ਮੇਰੇ ਭਰਾ ਦੇ ਉੱਤੇ ਲੜਾਈ ਝਗੜੇ ਦੇ ਪਰਚੇ ਸੀ। ਲੜਾਈ ਝਗੜੇ ਤੋਂ ਬਾਅਦ ਚ ਰਿਵਾਲਵਰ ਦਾ ਪਰਚਾ ਪਾਇਆ, ਉਹਦੇ ਕੋਲ ਕੁਝ ਬਰਾਮਦ ਨਹੀਂ ਹੋਇਆ, ਕਿਸੇ ਹੋਰ ਦੇ ਮਹੱਲੇ ਚੋਂ ਬਰਾਮਦ ਹੋਇਆ, ਗਲੀ ਦੇ ਵਿੱਚੋਂ, ਉਹਦੇ ਤੇ ਪਾ ਦਿੱਤਾ ਧੱਕੇ ਨਾਲ। ਫਿਰ ਉਸ ਤੋਂ ਬਾਅਦ ਚ ਐਨਡੀਪੀਐਸ ਦਾ ਐਨਡੀਪੀਐਸ ਦਾ ਇੱਕ ਪਰਚਾ ਸੀ, ਉਹ ਚ ਉਹਨਾਂ ਨੇ ਸੱਠ ਗ੍ਰਾਮੀਆਂ ਪਾਏ, ਜਦ ਕਿ ਉਹਨੂੰ ਪਤਾ ਵੀ ਨਹੀਂ ਸੀ, ਘਰੋਂ ਚੁੱਕ ਕੇ ਲੈ ਕੇ ਗਏ।
ਨਸ਼ੇ ਦੇ ਨਸ਼ੇ ਦੇ ਕਿੰਨੇ ਪਰਚੇ ਆ?
ਫਿਰ ਉਸ ਤੋਂ ਬਾਅਦ ਚ ਲੁਧਿਆਣੇ ਤੋਂ ਅਸੀਂ ਮਤਲਬ ਸਾਰੇ ਜਣੇ, ਮੇਰੀ ਭਰਾ ਦੀ ਲਵ ਮੈਰਿਜ ਹੋ ਗਈ ਸੀ, ਲੁਧਿਆਣੇ ਜਾ ਕੇ ਰਹਿਣ ਲੱਗੇ, ਉੱਥੋਂ ਫੜ ਕੇ ਲਿਆ ਕੇ ਉਹਨੂੰ ਨਾਮ ਜਾਬਤਾ ਕਰਤਾ ਕਿਸੇ ਪਰਚੇ ਦੇ ਵਿੱਚ। ਫਿਰ ਉਸ ਤੋਂ ਬਾਅਦ ਜੇਲ੍ਹ ਚੋਂ ਕਢਾ ਕੇ, ਜਦੋਂ ਅਸੀਂ ਕੇਸ ਹਟੇ ਨਹੀਂ ਜਾਣ ਕੋਰਟ ਦੇ ਵਿੱਚੋਂ, ਜੇਲ੍ਹ 'ਚ ਜਾ ਕੇ ਉਹਨੂੰ ਬਾਹਰ ਕੱਢ ਕੇ ਲੈ ਕੇ ਆਂਦਾ, ਸਾਨੂੰ ਧਮਕੀਆਂ ਦਿੱਤੀਆਂ ਗਈਆਂ, ਜੇ ਤੁਸੀਂ ਕਹਿੰਦੇ ਨਹੀਂ ਹਟੇ ਤੁਸੀਂ ਕੇਸ ਅੱਗੇ।
ਕਿੰਨੇ ਧਮਕੀ ਦਿੱਤੀ ਹੈ?
ਸਾਨੂੰ ਸਾਨੂੰ ਅਸੀਂ ਸੁਨਾਮ ਸਾਡਾ ਹੁਣ ਘਰ ਤੱਕ ਢਾਣ, ਪੁਲਿਸ ਨੇ ਧਮਕੀ ਦਿੱਤੀ ਸੀ ਸਾਨੂੰ,
ਨਹੀਂ, ਪੁਲਿਸ ਨੇ ਧਮਕੀ ਕਿੰਨੇ ਦਿੱਤੀ ਹੈ ਜੀ? ਕਿੰਨੇ? ਕੋਈ ਅਧਿਕਾਰੀ ਦੁਕਾਨਾਂ ਕਿਹੜਾ ਐਸਐਚਓ?
ਐਸਐਚਓ ਸੀ, ਉਹਨਾਂ ਦੀ ਬਦਲੀ ਹੋ ਗਈ,
ਨਾਮ ਕੀ ਸੀ ਜੀ?
ਮੈਂ ਨਾਮ ਨਹੀਂ ਲੈਣਾ।
ਫਿਰ ਤੁਸੀਂ ਬ- ਸੱਚ- ਜੋ ਹੈਗਾ ਸੱਚ ਦੱਸੋ, ਨਾਮ ਕਿਉਂ ਨਹੀਂ ਜਾਂ ਤੁਹਾਡੇ ਕੋਲ
ਅਸੀਂ ਸਾਰੇ ਆ ਸਾਰੀ ਚੀਜ਼ ਮੈਂ ਬਾਅਦ ਚੋਂ ਕਰ ਦੂੰ, ਮੈਂ ਸਾਰੇ ਪ੍ਰੂਫ ਦੇ ਦੂੰਗੀ। ਅਸੀਂ ਕੋਰਟ 'ਚ ਕੇਸ ਲਾਇਆ ਪੁਲਿਸ ਦੇ ਖਿਲਾਫ, ਮੇਰੇ ਭਰਾ ਦੀ ਲਵ ਮੈਰਿਜ ਹੋਈ, ਉਸ ਤੋਂ ਬਾਅਦ ਵਿੱਚ ਇਹ ਸਾਰੇ ਉਹਦੇ ਤੇ ਐਨਡੀਪੀਐਸ ਤੇ ਉਦੋਂ ਬਾਅਦ ਚੋਂ ਪਰਚੇ ਪਾਏ, ਉਹਦਾ ਕੋਈ ਪ੍ਰੂਫ ਨਹੀਂ ਹੋਇਆ ਤੇ ਉਹਨਾਂ ਨੇ ਉਹਨੂੰ ਨਾਮ ਜਾਬਤੇ ਦੇ ਵਿੱਚ ਪਾਇਆ।
ਐਸਐਚਓ ਦਾ ਨਾਮ ਦੱਸੋ ਜੀ।
ਐਸਐਚਓ ਦਾ ਨਾਮ ਨਹੀਂ ਸਰ ਦੱਸਣਾ।
ਤੁਹਾਡਾ ਨਾਂ ਕੀ ਹੈ ਜੀ?
ਸੁਮਿਤਾ।
ਜਿਹੜੇ ਨੋਟਸ ਤੇ ਸਾਈਨ ਹੋਏ ਆ ਰਮਨਦੀਪ ਕੌਰ, ਪਹਿਲਾਂ ਤੁਸੀਂ ਕਹਿੰਦੇ ਸੀਗੇ ਨੋਟਸ ਨਹੀਂ ਆਇਆ ਹੈਗਾ, ਕੌਣ ਹੈਗਾ ਜੀ?
ਹਾਂਜੀ, ਉਹ ਨੋਟਿਸ ਜਿਹੜਾ ਆਇਆ, ਅਸੀਂ ਨੋਟਿਸ ਦਾ ਜਵਾਬ ਦਿੱਤਾ। ਅਸੀਂ ਈਓ ਕੋਲੇ ਗਏ, ਪੁਰਾਣੇ ਈਓ ਕੋਲੇ, ਉਹਨਾਂ ਨੇ ਸਾਰਾ ਸਾਨੂੰ ਕਹੀ ਇਹ ਗੱਲ ਹੈ ਨਾ ਵੀ ਚਲੋ ਤੁਹਾਡਾ ਸਾਰੀ ਚੀਜ਼ ਖਤਮ ਹੋ ਗਈ। ਫਿਰ ਹੁਣ ਇਹ ਦੁਬਾਰੀ ਤੋਂ ਇੱਕ ਦਿਨ ਦੇ ਵਿੱਚ ਕਿਵੇਂ ਕਰ ਸਕਦੇ ਆ? ਸਾਨੂੰ ਇੱਕ ਸਵੇਰ ਸੱਤ ਵਜੇ ਆਏ ਕਹਿਣ ਵਾਸਤੇ, ਅਸੀਂ ਕਿਹਾ ਵੀ ਮੇਰੇ ਡੈਡੀ ਤੇ ਕੋਈ ਪਰਚਾ ਨਹੀਂ, ਮੇਰੇ ਭਰਾ ਦਾ ਕੋਈ ਨਾਮ ਨਹੀਂ ਉਹਨਾਂ ਨੇ ਲਿੱਤਾ, ਮੇਰੇ ਡੈਡੀ ਦਾ ਨਾਮ ਲਿੱਤਾ, ਕਹਿੰਦੇ ਕਾਕੇ ਡੌਨ ਦਾ ਘਰ ਆ।
ਹੂੰ।
ਮੇਰੇ ਡੈਡੀ ਨਾ ਪੁਰਾਣੀ, ਮਤਲਬ ਉਹਨਾਂ ਦੇ ਪੁਰਾਣੇ ਐਦਾਂ ਦੀਆਂ ਚੀਜ਼ਾਂ ਵਾ ਵੀ ਮਤਲਬ ਫਿਲਮ ਵਗੈਰਾ ਮੂਵੀ ਵਗੈਰਾ ਵੱਧ ਦੇਖਦੇ ਸੀ, ਇਸ ਕਰਕੇ ਉਹਨਾਂ ਨੇ ਨਾਮ ਇੱਕ ਲਿੱਤਾ ਡੌਨ। ਡੌਨ ਦੇ ਨਾਮ ਦੇ ਉੱਤੇ ਇਹਨਾਂ ਨੇ ਮੇਰੇ ਡੈਡੀ ਤੇ ਪਰਚਾ ਵੀ ਕੋਈ ਹੈ ਨਹੀਂ, ਫਿਰ ਵੀ ਇਹਨਾਂ ਨੇ ਨਸ਼ੇ ਦਾ ਪਰਚਾ ਕਰਕੇ ਸਾਡੇ ਘਰ ਢਾਂਦੀਆਂ ਕਰਦੇ ਪਏ ਆ। ਸਾਨੂੰ ਇੱਕ ਟਾਈਮ ਵਗੈਰਾ ਤਾਂ ਦੇ ਸਕਦਾ।
ਹੁਣ ਤੁਹਾਡਾ ਡੈਡੀ ਕਿੱਥੇ ਹੈ ਜੀ ਇਸ ਟਾਈਮ?
ਮੇਰੇ ਡੈਡੀ ਪਹਿਲਾਂ ਹੀ ਘਰੇ ਨਹੀਂ ਰਹਿੰਦੇਗੇ, ਉਹਨਾਂ ਦਾ ਐਕਸੀਡੈਂਟ।
ਤੇ ਤੁਹਾਡਾ ਬ੍ਰਦਰ
ਮੇਰਾ ਬ੍ਰਦਰ ਬਾਹਰ ਆ, ਕੋਰਟ 'ਚ ਕੋਰਟ 'ਚ ਗਏ ਹੋਏ ਆ।
ਬਾਹਰਲੇ ਮੁਲਕ ਕੋਰਟ ਚ ਗਏ।
ਜਿਹੜੇ ਆਰਡਰ ਲੈ ਕੇ ਆ ਰਹੇ ਆ, ਤੁਸੀਂ ਮੈਨੂੰ ਟਾਈਮ ਵਾਲੀ ਗੱਲ ਤਾਂ ਦੱਸੋ, ਤੁਸੀਂ ਮੈਨੂੰ ਟਾਈਮ ਨਹੀਂ ਦੇ ਰਹੇ, ਕੋਈ ਨੋਟਿਸ ਨਹੀਂ ਲਾ ਕੇ ਜਾ ਰਹੇ ਹੈਗੇ, ਕਿਵੇਂ ਕਰ ਸਕਦੀ ਹਾਂ ਇਹ ਸਾਰੀਆਂ ਚੀਜ਼ਾਂ?
ਭੈਣ ਜੀ, ਹੁਣ ਤੁਸੀਂ ਅਧਿਕਾਰੀਆਂ ਨਗਰ ਕੌਂਸਲ ਦੇ ਨਾਲ ਗੱਲ ਕੀਤੀ, ਕੁਛ ਕੀ ਕਹਿੰਦੇ ਫਿਰ ਤੁਹਾਨੂੰ?
ਸਾਨੂੰ ਤਾਂ ਜਬ ਸਰ ਕੋਈ ਜਵਾਬ ਨਹੀਂ ਦਿੱਤਾ, ਮੈਂ ਤੁਹਾਨੂੰ ਦਿਖਾ ਵੀ ਰਹੀ ਹਾਂ ਸਾਰਾ ਕੁਝ।
ਅਸੀਂ ਪੁਲਿਸ ਬਹੁਤ ਵਾਰੀ ਚੌਂਕੀ ਦੇ ਗਏ ਆ, ਉੱਥੇ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਹਰਨਰਿੰਦਰ ਸਿੰਘ ਸ਼ੇਰਗਿੱਲ, ਮੈਂ ਇੱਥੇ ਐਗਜ਼ੀਕਿਊਟਿਵ ਆਫੀਸਰ ਹਾਂ, ਮੇਰੇ ਕੋਲ ਐਡੀਸ਼ਨਲ ਚਾਰਜ ਹੈ ਜਗਰਾਉਂ ਸਿਟੀ ਦਾ।
ਅੱਛਾ ਜੀ, ਕੀ ਮਸਲਾ ਜੀ ਅੱਜ ਇੱਥੇ ਆਪਾਂ ਘਰ ਢਾਉਣ ਆਏ ਹਾਂ?
ਇਹ ਘਰ ਜਿਹੜਾ ਹੈਗਾ ਜੀ, Yudh Nashian Virudh ਤਹਿਤ ਗਵਰਨਮੈਂਟ ਆਫ ਪੰਜਾਬ ਦੀ ਜਿਹੜੀ ਚੱਲਦੀ ਪਈ ਹੈ ਪਾਲਿਸੀ, ਜਿਹਦੇ ਵਿੱਚ ਜ਼ੀਰੋ ਟੋਲਰੈਂਸ ਦੀ ਅ, ਜਿਹੜੀ ਪਾਲਿਸੀ ਹੈਗੀ ਹੈ, ਉਹਦੇ ਤਹਿਤ ਸਾਨੂੰ ਪੁਲਿਸ ਡਿਪਾਰਟਮੈਂਟ ਤੋਂ ਔਰ ਐਸਡੀਐਮ ਆਫਿਸ ਤੋਂ ਜਿਹੜੀ ਲਿਸਟ ਪ੍ਰਾਪਤ ਹੋਈ ਸੀਗੀ, ਉਹਦੇ ਵਿੱਚ ਇਹਨਾਂ ਜਿਹੜੇ ਸੀ, ਕੀ ਨਾਮ ਹੈ ਇਹਨਾਂ ਦਾ, ਕਿਹੜੇ ਡੌਨ ਹੈ?
ਅਜੇ ਅਜੇ ਸਿੰਘ, ਅਜੇ ਸਿੰਘ ਪੁੱਤਰ ਕਾਕਾ ਸਿੰਘ।
ਅਜੇ ਡੌਨ ਜਾਂ ਅਜੇ ਸਿੰਘ, ਅਜੇ ਸਿੰਘ ਪੁੱਤਰ ਕਾਕਾ ਸਿੰਘ ਡੌਨ ਜਿਹੜੇ ਹੈਗੇ ਆ, ਉਹਨਾਂ ਦੀ ਇਹ ਰਿਹਾਇਸ਼ ਦੱਸੀ ਜਾਂਦੀ ਹੈਗੀ ਹੈ ਔਰ ਉਹਦੇ ਤਹਿਤ ਇਹ ਜੋ ਵੀ ਇਹਨਾਂ ਦੇ ਉੱਪਰ ਪਰਚੇ ਵਗੈਰਾ ਵੀ ਕੁਝ ਪੁਲਿਸ ਡਿਪਾਰਟਮੈਂਟ ਵਿੱਚ ਦਰਜ ਹੋਏ ਹੋਣਗੇ। ਇਹਨੂੰ ਸਾਡੇ ਵੱਲੋਂ ਪਹਿਲਾਂ ਨੋਟਿਸਸ ਵੀ ਕਾਫੀ ਕੱਢੇ ਗਏ ਹੈਗੇ ਆ, ਜਿਹਦੇ ਵਿੱਚ ਇਹਨਾਂ ਨੇ ਅ, ਸਰਕਾਰੀ ਪ੍ਰਾਪਰਟੀ ਦੇ ਉੱਪਰ ਕੁਝ ਕਬਜ਼ਾ ਕੀਤਾ ਹੋਇਆ ਜਾਂ ਇਸ ਦੇ ਵਿੱਚ ਇਹਨਾਂ ਨੇ ਬਿਲਡਿੰਗ ਵਾਇਲੇਸ਼ਨਸ ਜਿਹੜੀਆਂ ਕੀਤੀਆਂ ਹੈ, ਜਿਹਦੇ ਤਹਿਤ ਇਹ ਕਾਰਵਾਈ ਜਿਹੜੀ ਹੈ ਉਹ ਡਰੱਗ ਪੈਡਲਰਸ ਦੇ ਉੱਪਰ ਇਹ ਕੀਤੀ ਗਈ।
ਸਰ, ਪਹਿਲਾਂ ਇਹ ਕਾਰਵਾਈ ਰੋਕ ਕਿਉਂ ਦਿੱਤੀ ਸੀਗੀ? ਅੱਜ ਤੋਂ ਦੋ ਤਿੰਨ ਘੰਟੇ ਪਹਿਲਾਂ, ਅੱਜ ਕੁਝ ਟਾਈਮ ਪਹਿਲਾਂ ਹੀ ਅਸੀਂ ਇੱਥੇ ਸੀ।
ਮੈਂ ਜੀ ਮੈਂ I was little busy in Chandigarh ਤੋਂ ਮੈਂ ਵਾਪਸ ਆ ਰਿਹਾ ਸੀਗਾ। ਉਸ ਟਾਈਮ ਦੇ ਉੱਪਰ ਇਹਨਾਂ ਦੇ ਜਿਹੜੇ ਹੈਗੇ ਆ ਕਾਕਾ ਜਿਹੜੇ ਕਹਿ ਰਹੇ ਆ, ਉਹਨਾਂ ਵੱਲੋਂ ਕੋਈ ਕੋਰਟ ਦੇ ਡਾਕੂਮੈਂਟਸ ਦਾ ਕੁਝ ਵੇਰਵਾ ਦਿੱਤਾ ਜਾ ਰਿਹਾ ਸੀ, ਜਿਸ ਕਰਕੇ ਅ, ਸਾਡੇ ਆਫੀਸ਼ੀਅਲਸ ਨੂੰ ਜਾਂ ਡਿਪਾਰਟਮੈਂਟ ਦੇ, ਪੁਲਿਸ ਡਿਪਾਰਟਮੈਂਟ ਦੇ ਬੰਦਿਆਂ ਵੱਲੋਂ ਥੋੜ੍ਹਾ ਜਿਹਾ ਇਹਨੂੰ ਕਲੈਰੀਫਿਕੇਸ਼ਨ ਲੈਣ ਵਾਸਤੇ ਇਹ
ਜਗ੍ਹਾ ਸਰ ਕਿਸੇ ਦੇ ਨਾਂ ਤੇ ਹੈਗੀ ਹੈ ਜੀ?
ਅ, ਇਹਦੀ ਪ੍ਰਾਪਰਟੀ ਕਿਹੜੀ ਹੈਗੀ ਹੈ ਜੀ?
ਮਲਕੀ ਦੇ ਲਈ ਸ਼ੋਅ ਨਹੀਂ ਕੀਤੀ ਇਹਨਾਂ ਨੇ।
ਇਹਨਾਂ ਕੋਲ ਮਲਕੀਅਤ ਸ਼ੋਅ ਨਹੀਂ ਹੈਗੀ ਇਹਦੇ ਹਲੇ। ਅ, ਉਹ ਬਿਲਡਿੰਗ ਵਾਇਲੇਸ਼ਨਸ ਜਿਹੜੀ ਹੈਗੀ, ਕੋਈ ਨਕਸ਼ਾ ਪਾਸ ਨਹੀਂ ਹੈ, ਕੋਈ ਪ੍ਰਾਪਰਟੀ ਦਾ ਪ੍ਰਾਪਰਟੀ ਟੈਕਸ ਨਹੀਂ ਕੋਈ ਜਮ੍ਹਾਂ ਕਰਾਇਆ ਹੋਇਆ ਕੁਝ ਵੀ ਇਹਨਾਂ ਨੇ ਸਾਡੇ ਕੋਲ। ਔਰ ਮੇਨ ਹੈਗਾ ਡਰੱਗ ਪੈਡਲਰਸ ਦੀ ਲਿਸਟ ਵਿੱਚ ਇਹਨਾਂ ਦਾ ਨਾਮ ਸੀਗਾ ਔਰ Yudh Nashian Virudh ਤਹਿਤ ਜਿਹੜਾ ਹੈ ਕਾਰਵਾਈ ਬਾਕੀ ਸਾਰੇ ਸ਼ਹਿਰਾਂ ਦੇ ਵਿੱਚ, ਸਾਰੀ ਸਟੇਟ ਦੇ ਵਿੱਚ ਕੀਤੀ ਜਾ ਰਹੀ ਹੈ। ਜਗਰਾਉਂ ਸ਼ਹਿਰ ਵੀ it's also one of them. And
Sir, ਇੱਕ ਜਿਹੜਾ ਪ੍ਰੋਪਰਟੀ ਟੈਕਸ ਦਾ ਤੁਸੀਂ ਗੱਲ ਕਰ ਰਹੇ ਹੋ, ਇਹ ਜਿਹੜਾ ਮਕਾਨ ਹੈਗਾ ਐਡਾ ਲੱਗਦਾ ਨਹੀਂ ਹੈ ਵੀ ਇਹ ਤੇ ਪ੍ਰੋਪਰਟੀ ਟੈਕਸ ਲੱਗਿਆ ਹੁੰਦਾ, ਕਿਉਂਕਿ ਉਹਦੀ ਵੀ ਕੋਈ ਲਿਮਿਟ ਹੈਗੀ ਵੀ ਇੱਥੇ ਤੱਕ ਹੀ ਲੱਗਦਾ ਜੀ।
ਮੈਂ ਜਸਟ, ਮਾਈ ਡੀਅਰ ਫਰੈਂਡ, ਮੈਂ ਇੱਕ ਜਸਟ ਐਗਜ਼ਾਮਪਲ ਲਈ ਸੀ। ਬਿਲਡਿੰਗ ਵਾਇਲੇਸ਼ਨਸ ਦੇ ਵਿੱਚ ਕੁਝ ਵਾਇਲੇਸ਼ਨਸ ਕੁਝ ਹੋਰ ਵੀ ਹੋ ਸਕਦੀਆਂ ਹੈਗੀਆਂ। ਇਹ ਪ੍ਰਾਪਰਟੀ ਟੈਕਸ ਦਾ ਹੋ ਸਕਦਾ ਨਾ ਹੋਵੇ, ਬਟ ਹੋਰ ਬਿਲਡਿੰਗ ਵਾਇਲੇਸ਼ਨਸ ਵੀ ਹੈਗੀਆਂ ਜਿਹਦੇ ਤਹਿਤ ਇਹ ਹੈਗੇ। ਬਾਕੀ ਡਿਟੇਲਸ ਜਿਹੜੀਆਂ ਕੋਈ ਹੈਗੀਆਂ ਇਨ ਰਾਈਟਿੰਗ ਅਸੀਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਸਰਕੂਲੇਟ ਕਰ ਦੇਵਾਂਗੇ ਐਂਡ ਉਹ ਤੁਸੀਂ ਜਿਹੜਾ ਹੈਗਾ ਕਰ ਸਕਦੇ ਹੋ।
ਪਰ ਸਰ, ਪਹਿਲਾਂ ਤਾਂ ਡਿਪਟੀ ਸਾਹਿਬ ਜੀ ਨੇ ਸਾਨੂੰ ਇਹ ਆਖਿਆ ਕਿ ਨਗਰ ਕੌਂਸਲ ਦੇ ਅਧਿਕਾਰਾਂ 'ਚ ਆਉਂਦਾ ਤੁਹਾਡੇ ਕੋਲੇ ਵੀ ਇਹਦੇ 'ਚ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਨਾਂ ਦਾ ਦੇ ਨਾਲ ਕੋਈ।
ਮੈਂ ਨਹੀਂ ਨਹੀਂ, ਇਹ ਐਸਾ ਕੁਛ ਨਹੀਂ ਹੈਗਾ। ਅਸੀਂ ਕੋਈ ਇਹਦੇ ਵਿੱਚ ਕੋਈ ਲੜਾਈ ਝਗੜੇ ਵਾਲੀ ਕੋਈ ਗੱਲ ਨਹੀਂ ਹੈਗੀ ਸਾਡੇ ਡਿਪਟੀ ਸਾਹਿਬ ਨਾਲ ਜਾਂ ਸਾਡੇ ਆਪਸ ਦੇ ਵਿੱਚ। ਔਰ ਇਹ ਜੁਆਇੰਟ ਐਕਸ਼ਨ ਕੀਤਾ ਗਿਆ ਹੈਗਾ because property municipality ਵਿੱਚ ਫਾਲ ਕਰਦੀ ਪਈ ਹੈਗੀ ਹੈ ਔਰ ਡਰੱਗ ਪੈਡਲਰਸ ਦੀ ਲਿਸਟ ਵਿੱਚ ਨਾਮ ਹੈ। ਲਿਸਟ ਆਈ ਹੋਈ ਬਕਾਇਦਾ ਸਾਡੇ ਕੋਲ, ਤੁਸੀਂ ਕਿਸੇ ਵੀ ਟਾਈਮ ਸਾਡੇ ਕੋਲ ਲੈ ਸਕਦੇ
ਸਰ, ਇਹ ਪ੍ਰਾਪਰਟੀ ਲਾਲ ਲਕੀਰ ਚ ਹੁੰਦੀ ਹੈ ਕਿ ਨੰਬਰਾਂ ਵਾਲੀ ਹੈ ਜੀ ਇਹ?
ਹੋ। ਮੈਨੂੰ ਪਤਾ ਨਹੀਂ ਜੀ, ਮੈਂ ਤਾਂ ਲਾਸਟ ਵੀਕ ਹੀ ਤਿੰਨ ਚਾਰ ਦਿਨ ਹੀ ਪਹਿਲਾਂ ਚਾਰਜ ਲਿਆ ਹੈ। ਮੇਰੇ ਤੇ ਆਉਂਦੇ ਸਾਰ ਹੀ ਮੈਨੂੰ ਇਹ ਜ਼ਿੰਮੇਵਾਰੀ ਦੇ ਵਿੱਚ ਇਨਵੋਲਵ ਹੋਣਾ ਪੈ ਗਿਆ। I am not clear about it. ਬਾਕੀ ਡਿਟੇਲਸ ਜਿਹੜੀਆਂ ਹੈਗੀਆਂ, I will definitely share with you.
ਠੀਕ ਹੈ ਜੀ, thank you.
Welcome.
ਵਿਆਹ ਵਿਆਹ ਜਿਹਾ ਕਰੀ ਜਾਂਦਾ ਨਾ। ਹੂੰ ਚਲ।
ਹਾਂਜੀ ਸਰ।
ਅੱਜ ਮਾਨਯੋਗ ਡੀਸੀ ਸਾਹਿਬ ਵੱਲੋਂ ਈਓ ਡਿਪਾਰਟਮੈਂਟ ਨੂੰ ਪ੍ਰੋਟੈਕਸ਼ਨ ਦੇਣ ਵਾਸਤੇ ਆਰਡਰ ਹੋਏ ਸੀ, ਜਿਹਦੇ ਵਿੱਚ ਇਹ ਜਿਹੜਾ ਵਿਅਕਤੀ ਆ ਕ੍ਰਿਮੀਨਲ ਕਿਸਮ ਦਾ ਵਿਅਕਤੀ ਆ। ਇਹਦੇ ਖਿਲਾਫ ਪਹਿਲਾਂ ਚਾਰ ਐਨਡੀਪੀਐਸ ਦੇ ਮੁਕੱਦਮੇ ਤੇ ਇੱਕ ਦੋ ਜਿਹੜੇ ਆ ਆਰਮਜ਼ ਐਕਟ ਦੇ ਮੁਕੱਦਮੇ ਦਰਜ ਆ, ਜਿਹਦੇ ਸੰਬੰਧ ਵਿੱਚ ਈਓ ਸਾਹਿਬ ਵੱਲੋਂ ਪੁਲਿਸ ਪ੍ਰੋਟੈਕਸ਼ਨ ਦੀ ਮੰਗ ਕੀਤੀ ਗਈ ਸੀ। ਅਸੀਂ ਅੱਜ ਪੁਲਿਸ ਪ੍ਰੋਟੈਕਸ਼ਨ ਦੇ ਨਾਲ ਲੈ ਕੇ ਈਓ ਡਿਪਾਰਟਮੈਂਟ ਆਪਣੀ ਕਾਰਵਾਈ ਕਰ ਰਿਹਾ ਜੀ।
ਇਹ ਸਰ ਪਹਿਲਾਂ ਕੁਝ ਟਾਈਮ ਲਈ ਇਹ ਰੋਕਤੀ ਸੀ ਜਾਂ ਕੀ ਗੱਲ ਢਿੱਲੀ ਪੈ ਗਈ ਸੀ ਕਾਰਵਾਈ ਇਹ?
ਉਹਦੇ ਵਿੱਚ ਈਓ ਸਾਹਿਬ ਥੋੜ੍ਹਾ ਜਿਹਾ ਲੇਟ ਆਏ ਆ ਔਰ ਉਹਦੇ ਵਿੱਚ ਜਿਹੜੇ ਪੇਪਰ ਸੀਗਾ ਇਹਨਾਂ ਨੂੰ ਰੀਵੈਰੀਫਾਈ ਚੈੱਕ ਕਰ ਰਹੇ ਸੀ ਵੀ ਕੋਈ ਲਾਅ ਦੇ ਖਿਲਾਫ ਕੋਈ ਕੰਮ ਨਾ ਹੋਵੇ, ਇਸ ਕਰਕੇ ਕੁਛ ਨੇ ਟਾਈਮ ਇਹਨਾਂ ਨੇ ਪੇਪਰ ਚੈੱਕ ਕੀਤੇ ਜੀ।
ਠੀਕ ਹੈ ਸਰ, ਹੁਣ ਇਹ ਪੂਰਾ ਢਾਇਆ ਜਾਊਗਾ, ਢਹਿ ਢੇਰੀ ਕੀਤਾ ਜਾਊਗਾ ਮਕਾਨ?
ਇਹ ਈਓ ਡਿਪਾਰਟਮੈਂਟ ਦਾ ਕੰਮ ਹੈ ਜੀ, ਅਸੀਂ ਤਾਂ ਬਤੌਰ ਪੁਲਿਸ ਪ੍ਰੋਟੈਕਸ਼ਨ ਦੇਣ ਵਾਸਤੇ ਨਾਲ ਆਏ ਹਾਂ।
ਠੀਕ ਹੈ ਸਰ, thank you.